ਦੋਸਤੋ, ਆਪਣੀ ਜਿਹੜੀ ਸਵੇਰ ਦੀ ਸ਼ੁਰੂਆਤ ਹੈ ਉਹ ਚਾਹ ਦੀ ਚੁਸਕੀ ਤੋਂ ਹੁੰਦੀ ਹੈ ਤੇ ਚਾਹ ਤੋਂ ਬਿਨਾਂ ਆਪਣਾ ਜਿਹੜਾ ਦਿਨ ਹੈ ਉਹ ਅਧੂਰਾ ਲੱਗਦਾ ਹੈ। ਅੱਜ ਆਪਾਂ ਪਹੁੰਚੇ ਹਾਂ ਟੀ ਫੈਕਟਰੀ ooty ਤੇ ਫੈਕਟਰੀ ਦੇ ਵਿੱਚ ਦੇਖਾਂਗੇ ਕਿਵੇਂ ਹਰੀਆਂ ਪੱਤੀਆਂ ਨੂੰ ਕਾਲੀ ਚਾਹ ਪੱਤੀ ਵਿੱਚ ਬਦਲਿਆ ਜਾਂਦਾ ਹੈ। ਇਹ ਫੈਕਟਰੀ ਦਾ ਜਿਹੜਾ ਫਰੰਟ ਗੇਟ ਹੈ, ਐਂਟਰੀ ਗੇਟ ਹੈ। ਇੱਥੇ ਪਹਿਲਾਂ ਉਹਨਾਂ ਨੇ ਚਾਹ ਦੀ ਸਾਰੀ ਹਿਸਟਰੀ ਦੱਸੀ ਹੋਈ ਹੈ, ਕਿੱਥੇ ਕਿੱਥੇ ਚਾਹ ਹੁੰਦੀ ਹੈ, ਕਿਹਨੇ ਇਹਦੀ ਖੋਜ ਕੱਢੀ। ਤੇ ਚਾਹ ਦੀ ਜਿਹੜੀ ਖੋਜ ਹੈ ਸਭ ਤੋਂ ਪਹਿਲਾਂ ਚਾਈਨਾ ਨੇ ਕੱਢੀ ਸੀਗੀ। ਇਹ ਸਿਹਰਾ ਚਾਈਨਾ ਦੇ ਸਿਰ ਜਾਂਦਾ। ਤੇ ਪਰ ਇੰਡੀਆ ਦੇ ਵਿੱਚ ਜਿਹੜੀ ਚਾਹ ਉਹ ਬ੍ਰਿਟਿਸ਼ ਰਾਜ ਦੇ ਵਿੱਚ ਆਈ ਸੀਗੀ ਤੇ ਉਹਨਾਂ ਨੇ ਚਾਹ ਦਾ ਜਿਹੜਾ ਇੱਥੇ ਪ੍ਰਚਲਿਤ ਕੀਤੀ ਹੈ ਚਾਹ ਨੂੰ ਇੰਡੀਆ ਦੇ ਵਿੱਚ। ਤੇ ਜਿਹੜੀਆਂ ਆਪਾਂ ਪੱਤੀਆਂ ਦੇਖ ਰਹੇ ਹਾਂ ਹਰੀਆਂ ਚਾਹ ਦੀਆਂ ਤੋੜ ਕੇ ਬਾਗਾਂ ਦੇ ਵਿੱਚੋਂ ਇੱਥੇ ਲਿਆਂਦੀਆਂ ਗਈਆਂ। ਚਾਹ ਦਾ ਜਿਹੜਾ ਪ੍ਰੋਸੈਸ ਹੈ ਉਹ ਚਾਰ ਮਤਲਬ ਕਿ ਪ੍ਰੋਸੈਸ ਦੇ ਵਿੱਚੋਂ ਨਿਕਲਦਾ, ਸਟੇਜਸ ਦੇ ਵਿੱਚੋਂ। ਸਭ ਤੋਂ ਪਹਿਲਾਂ ਇਹਦੀ ਵੈਦਰਿੰਗ ਹੁੰਦੀ ਹੈ, ਫਿਰ ਰੋਲਿੰਗ ਹੁੰਦੀ ਹੈ, ਫਿਰ ਆਕਸੀਡੇਸ਼ਨ ਤੇ ਡਰਾਈਂਗ। ਹੁਣ ਜਿਹੜੀਆਂ ਪੱਤੀਆਂ ਇੱਥੇ ਚਾਹ ਦੀਆਂ ਪਈਆਂ ਨੇ ਹਰੀਆਂ, ਉਹਨਾਂ ਦੀ ਇਹ ਵੈਦਰਿੰਗ ਕਰ ਰਹੇ ਹੈਗੇ, ਉਹਨਾਂ ਨੂੰ ਥੋੜ੍ਹਾ ਸੁਕਾ ਰਹੇ ਨੇ। ਸੁੱਕਣ ਤੋਂ ਬਾਅਦ ਜਦੋਂ ਉਹਨਾਂ ਦਾ ਮੋਇਸਚਰੇਸ਼ਨ ਸਹੀ ਹੋ ਜਾਂਦਾ, ਮੋਇਸਚਰਾਈਜ਼, ਤਾਂ ਫਿਰ ਉਹਨਾਂ ਨੂੰ ਇਹਨਾਂ ਟਰੋਲੀਜ਼ ਦੇ ਵਿੱਚ ਪਾ ਕੇ ਮਸ਼ੀਨ ਦੇ ਵਿੱਚ ਸੁੱਟਿਆ ਜਾਂਦਾ ਗਾ। ਤੇ ਇਹ ਹੁਣ ਜਿਹੜੀਆਂ ਟਰੋਲੀਆਂ ਭਰ ਭਰ ਕੇ ਇਹ ਮਸ਼ੀਨ ਦੇ ਵਿੱਚ ਜਾ ਰਹੀਆਂ ਪੱਤੀਆਂ। ਤੇ ਆਹ ਦੇਖੋ, ਆਹ ਹੁਣ ਮਸ਼ੀਨ ਹੈ, ਇਹਦੇ ਵਿੱਚ ਇਹ ਪੱਤੀਆਂ ਪਾਤੀਆਂ ਤੇ ਇਹ ਜਿਹੜੀ ਮਸ਼ੀਨ ਹੈ ਇਹ ਪੱਤੀਆਂ ਨੂੰ ਅੱਗੇ ਮਸ਼ੀਨ ਦੇ ਵਿੱਚ ਸੁੱਟੂਗੀ ਤੇ ਉਹ ਮਸ਼ੀਨ ਨੂੰ ਅਸੀਂ ਰੋਟਰਾਵੇਨ ਕਹਿੰਦੇ ਹੈਗੇ। ਤੇ ਜਿਹੜੀ ਰੋਟਰਾਵੇਨ ਮਸ਼ੀਨ ਹੈਗੀ ਉਹ ਜਿਹੜੀਆਂ ਇਹ ਪੱਤੀਆਂ ਹੁੰਦੀਆਂ ਇਹਨਾਂ ਨੂੰ ਉਹ ਕ੍ਰਸ਼ ਕਰ ਦਿੰਦੀ ਹੈ, ਬਿਲਕੁਲ ਮਤਲਬ ਕਿ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕਰ ਦਿੰਦੀ ਹੈਗੀ। ਤੇ ਉਸ ਤੋਂ ਬਾਅਦ ਜਦੋਂ ਇਹਨੇ ਕ੍ਰਸ਼ ਹੋ ਜਾਂਦੀਆਂ, ਆਹ ਦੇਖੋ ਪਹਿਲਾਂ ਇਹ ਮਸ਼ੀਨ ਤੋਂ ਨੀਚੇ ਜਾ ਰਹੀਆਂ ਪੱਤੀਆਂ ਤੇ ਅੱਗੇ ਤੁਹਾਨੂੰ ਨੀਚੇ ਦਿਖਾਉਣੇ ਆ। ਫੈਕਟਰੀ ਦੇ ਵਿੱਚ ਇਸ ਤਰ੍ਹਾਂ ਵਿਜ਼ਿਟ ਕਰ ਸਕਦੇ ਹਾਂ ਆਪਾਂ, ਸਾਰਾ ਪ੍ਰੋਸੈਸ ਚਾਹ ਦਾ ਦੇਖ ਸਕਦੇ ਹਾਂ। ਆਹ ਦੇਖੋ, ਆਹ ਹੁਣ ਮਸ਼ੀਨ ਹੈ ਇੱਥੇ ਰੋਟਰਾਵੇਨ ਸਭ ਤੋਂ ਪਹਿਲੇ ਪੁਆਇੰਟ ਤੇ, ਜਿਹੜੀ ਕਿ ਪੱਤੀਆਂ ਨੂੰ ਕ੍ਰਸ਼ ਕਰ ਰਹੀ ਹੈ। ਆਹ ਦੇਖੋ, ਇਹ ਮਸ਼ੀਨ ਆ ਜਿਹੜੀ ਗੋਲ ਇੱਧਰ ਪਿੱਛੇ ਘੁੰਮ ਰਹੀ ਹੈ, ਸਭ ਤੋਂ ਪਹਿਲਾਂ ਇੱਥੇ ਕ੍ਰਸ਼ ਹੋ ਕੇ ਆ ਰਹੀਆਂ ਪੱਤੀਆਂ, ਹਰੀਆਂ ਪੱਤੀਆਂ ਕ੍ਰਸ਼ ਹੋ ਕੇ ਅੱਗੇ ਜਾ ਰਹੀਆਂ। ਆਹ ਅੱਗੇ ਜਿਹੜੇ ਪਲੇਟਸ ਬਣੀਆਂ ਹੋਈਆਂ ਇਹਦੇ ਵਿੱਚ ਰੋਲ ਹੋ ਰਹੀ ਹੈ, ਰੂਲਿੰਗ ਲੱਗੀ ਹੋਈ ਹੈਗੀ ਰੂਲਰ। ਉਹ ਕੀ ਕਰਦੇ ਆ, ਇਹਦੇ ਪਾਰਟ ਨੂੰ ਛੋਟਾ ਕਰ ਰਹੇ ਆ ਪੱਤੀਆਂ ਨੂੰ, ਚਾਹ ਨੂੰ ਹੋਰ ਬਰੀਕ ਕਰ ਦਿੰਦੇ ਹੈਗੇ, ਬਿਲਕੁਲ ਬਰੀਕ ਬਰੀਕ ਕਰੀ ਜਾਂਦੇ ਆ। ਇਹ ਚਾਰ ਸਟੈਪ ਹੁੰਦੇ ਨੇ, ਜ਼ਿਆਦਾ ਵੀ ਹੋ ਜਾਂਦੇ ਨੇ, ਕਹਿੰਦੇ 6 ਸਟੈਪ ਵੀ ਹੋ ਸਕਦੇ ਹੈਗੇ। ਇਹ ਇਹਨਾਂ ਦੇ ਵਿੱਚ ਦੀ, ਸਾਰਿਆਂ ਦੇ ਵਿੱਚ ਦੀ ਨਿਕਲ ਕੇ ਇਹ ਦੇਖੋ ਹਰੀਆਂ ਪੱਤੀਆਂ ਅੱਗੇ ਆਹ ਗੋਲ ਜਿਹੇ ਡਰਮ ਦੇ ਵਿੱਚ ਜਾ ਰਹੀਆਂ ਨੇ। ਇਹ ਜਿਹੜਾ ਗੋਲ ਡਰਮ ਹੈ ਇਹਨੂੰ ਗੋਗੀ ਕਹਿੰਦੇ ਨੇਗੇ। ਇਹਦਾ ਜਿਹੜਾ ਕੰਮ ਹੁੰਦਾ ਗਾ ਉਹ ਇਹ ਹੈ, ਇਹਦੇ ਵਿੱਚ ਜਿਹੜੀ ਮਤਲਬ ਕਿ ਇੱਥੋਂ ਜਦੋਂ ਨਿਕਲ ਕੇ ਇਸ ਗੋਗੀ ਵਿੱਚ ਜਾਂਦੀ ਹੈ, ਤਾਂ ਜਿਵੇਂ ਇੱਕ ਆਟਾ ਗੁੰਨ੍ਹਦੇ ਹੁੰਦੇ ਆਪਾਂ, ਉਸ ਤਰ੍ਹਾਂ ਮਤਲਬ ਕਿ ਆਟੇ ਵਾਂਗ ਇਹ ਪੱਤੀਆਂ ਹੋ ਜਾਂਦੀਆਂ। ਤੇ ਇਹ ਗੋਗੀ ਹੈ ਜਿਹੜਾ, ਇਹਦਾ ਕੰਮ ਹੁੰਦਾ ਗਾ ਇਹਨੂੰ ਸ਼ੇਪ ਦੇਣਾ, ਦਾਣਿਆਂ ਦੀ ਸ਼ੇਪ ਵਿੱਚ। ਜਿਹੜੀ CTC ਚਾਹ ਕਹਿ ਦਿੰਦੇ ਆਪਾਂ, ਉਹ ਇਸ ਤਰ੍ਹਾਂ ਬਣਦੀ ਹੈਗੀ। ਉਹ ਹੁਣ ਇਹ ਗੋਗੀ ਕੀ ਹੈ, ਇਹਨੂੰ ਸ਼ੇਪ ਦਊਗੀ ਦਾਣੇ ਦਾ, ਛੋਟੇ ਛੋਟੇ ਦਾਣੇ ਇਹਦੇ ਬਣਾ ਕੇ ਤੇ ਅਗਲੇ ਸਟੈਪ ਤੇ ਇਹ ਚਲੀ ਜਾਂਦੀ ਹੈਗੀ। ਜਿਹੜਾ ਦੇਖੋ ਤੁਸੀਂ ਆਹ ਅਗਲਾ ਸਟੈਪ ਹੈ, ਅਗਲੇ ਸਟੈਪ 'ਤੇ ਇਹਨੇ ਥੋੜ੍ਹਾ ਬਰਾਊਨ ਹੋ ਜਾਂਦੀ ਹੈ ਇਹ, ਕਿਉਂਕਿ ਅੱਗੇ ਜਿਹੜਾ ਸਟੈਪ ਆ, ਅੱਗੇ ਆਹ ਦੇਖੋ ਜਿਹੜੇ ਨੈਕਸਟ ਸਟੈਪ ਤੇ ਚਲੀ ਗਈ, ਤਾਂ ਇਸ ਨੂੰ ਮਤਲਬ ਕਿ ਹਵਾ, ਇਹਦੇ ਨੀਚੇ ਹਵਾ ਚੱਲ ਰਹੀ ਹੁੰਦੀ ਹੈਗੀ, ਕੋਲਡ ਹਵਾ ਹੁੰਦੀ ਹੈ ਇਹ, ਤੇ ਇਹ ਜਿਹੜੀ ਮਤਲਬ ਕਿ ਆਕਸੀਡੇਸ਼ਨ ਕਰ ਦਿੰਦੀ ਹੈਗੀ ਚਾਹ ਨੂੰ, ਤੇ ਉਹ ਥੋੜ੍ਹਾ ਉਹਦਾ ਕਲਰ ਜਿਹੜਾ ਚੇਂਜ ਹੋ ਜਾਂਦਾ, ਬਰਾਊਨ ਹੋ ਜਾਂਦਾ। ਤੇ ਉਸ ਤੋਂ ਬਾਅਦ ਇਹਨੂੰ ਡਰਾਈ ਏਅਰ ਦੇ ਵਿੱਚ ਉਹ ਕੀਤਾ, ਡਰਾਈ ਏਅਰ ਦਿੱਤੀ ਜਾਂਦੀ ਹੈਗੀ, ਤਾਂ ਫਿਰ ਇਹਦਾ ਰੰਗ ਥੋੜ੍ਹਾ ਬਲੈਕ ਬਰਾਊਨ ਹੋ ਜਾਂਦਾ ਹੈਗਾ। ਤੇ ਇਸ ਤਰ੍ਹਾਂ ਇਹਨੂੰ ਮਤਲਬ ਕਿ ਚਾਹ ਦੇ ਸਾਰੇ ਪ੍ਰੋਸੈਸ ਨੂੰ ਫਿਰ ਨਾਲ ਦੀ ਨਾਲ ਹੀ ਇਹ ਲਿਫਾਫੇ ਦੇ ਵਿੱਚ ਪੈ ਕੇ ਇਹਦੀ ਪੈਕਿੰਗ ਹੋ ਰਹੀ ਹੈਗੀ। ਤੇ ਤੁਸੀਂ ਮਤਲਬ ਕਿ ਜਦੋਂ ਇਹ ਸਾਰੀ ਫੈਕਟਰੀ ਦੇਖ ਕੇ ਆਪਾਂ ਐਂਡ ਤੇ ਬਾਹਰ ਨਿਕਲਦੇ ਹਾਂ, ਤਾਂ ਤੁਹਾਨੂੰ ਇਹ ਚਾਹ ਦਾ ਕੱਪ ਵੀ ਇੱਕ ਸਰਵ ਕਰਦੇ ਨੇਗੇ, ਤੁਸੀਂ ਟੇਸਟ ਕਰ ਸਕਦੇ ਹੋ। ਇਹਨਾਂ ਨੇ 10 ਰੁਪਏ ਆਪਾਂ ਤੋਂ ਲਏ ਸੀਗੇ ਟਿਕਟ ਤੇ ਚਾਹ ਦਾ ਕੱਪ ਪਿਆਇਆ ਉਸ ਤੋਂ ਬਾਅਦ। ਤੇ ਬਾਹਰ ਨਿਕਲ ਕੇ ਇਹਨਾਂ ਨੇ ਸਟਾਲ ਲਾ ਰੱਖੀਆਂ ਚਾਹ ਦੀਆਂ, ਜਿਹੜੀ ਚਾਹ ਦੀ ਮੈਨੂਫੈਕਚਰਿੰਗ ਹੋ ਰਹੀ ਹੈ, ਤੁਸੀਂ ਇੱਥੋਂ ਚਾਹ ਖਰੀਦ ਸਕਦੇ ਹੋ। ਤੇ ਅਸੀਂ ਵੀ ਇੱਥੋਂ ਲਗਭਗ ਤਿੰਨ ਕੁ ਪੈਕਟ ਲੈ ਕੇ ਆਏ ਹਾਂ ਚਾਹ ਦੇ। ਬਹੁਤ ਵਧੀਆ ਚਾਹ ਗੀ ਇਹ, ਕਿਉਂ ਇਹ ਫਰੈਸ਼ ਚਾਹ ਗੀ। ਇਹਦੀ ਵੈਲਿਡਿਟੀ ਹੈ ਜਿਹੜੀ ਚਾਹ ਦੀ, ਉਹ 9 ਮੰਥ ਹੈ। ਉਸ ਤੋਂ ਬਾਅਦ ਇਹ ਐਕਸਪਾਇਰ ਹੋ ਜਾਂਦੀ ਹੈ ਚਾਹ। ਤੇ ਮਤਲਬ ਕਿ ਇਹਦਾ ਟੇਸਟ ਬਿਲਕੁਲ ਵੱਖਰਾ ਹੈ। ਅਸੀਂ ਮਤਲਬ ਕਿ ਜਿਹੜੀ ਪਹਿਲਾਂ ਚਾਹ ਪੀਂਦੇ ਸੀਗੇ ਤੇ ਉਹਦੇ ਨਾਲੋਂ ਤਾਂ ਇਹ ਬਿਲਕੁਲ ਹੀ ਡਿਫਰੈਂਟ ਹੈ। ਤੇ ਤੁਸੀਂ ਵੀ ਇੱਥੇ ਮਤਲਬ ਕਿ ਚਾਹ ਪੱਤੀ ਆਪਦੀ ਪਰਚੇਜ਼ ਕਰ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ, ਕਿਸ ਤਰ੍ਹਾਂ ਚਾਹ ਬਣਦੀ ਹੈ ਆਪਾਂ ਦੇਖ ਸਕਦੇ ਹਾਂਗੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.